ਕਰਵਾ ਰਹੇ ਸਨ ਪ੍ਰੋਗਰਾਮ। ਕੇਂਦਰੀ ਮੰਤਰੀ ਮੇਘਵਾਲ ਨੇ ਹੋਣਾ ਸੀ ਸ਼ਾਮਲ। ਕਾਂਗਰਸ ਬੋਲੀ, BJP ਨੂੰ ਪੰਜਾਬ ਦੇ ਦਰਦ ਦੀ ਸਮਝ ਹੀ ਨਹੀਂ। ਪੰਜਾਬ ਦੇ 2,90,000 ਲੋਕਾਂ ਨੂੰ ਨਹੀਂ ਮਿਲੇਗਾ ਮੁਫਤ ਰਾਸ਼ਨ। KYC ਨਾ ਹੋਣ ਤੇ ਕੇਂਦਰ ਸਰਕਾਰ ਨੇ ਸਕੀਮ ਚੋਂ ਕੱਟੇ ਨਾਂ। ਰਾਜਾ ਵੜਿੰਗ ਦੇ ਸਵਾਲ ਤੇ ਸੰਸਦ ਵਿੱਚ ਦਿੱਤਾ ਜਵਾਬ। ਪੰਜਾਬ ਭਰ ਦੇ ਵਿੱਚ ਅੱਜ ਫਿਰ ਟ੍ਰੇਨਾਂ ਦੇ ਚੱਕਾ ਜਾਮ ਦੀ ਤਿਆਰੀ। ਦੁਪਹਿਰ 1 ਵਜੇ ਤੋਂ 3 ਵਜੇ ਤੱਕ ਟਰੈਕ ਤੇ ਦੇਣਗੇ ਕਿਸਾਨ ਧਰਨਾ। ਬਿਜਲੀ ਸੋਧ ਬਿੱਲ ਤੇ ਹੋਰ ਮੰਗਾਂ ਨੂੰ ਲੈ ਕੇ ਕਰ ਰਹੇ ਪ੍ਰਦਰਸ਼ਨ। ਰੂਸ ਦੇ ਰਾਸ਼ਟਰਪਤੀ ਪੁਤਿਨ ਅੱਜ ਰਾਜਘਾਟ ਤੇ ਮਹਾਤਮਾ ਗਾਂਧੀ ਨੂੰ ਭੇਂਟ ਕਰਨਗੇ ਸ਼ਰਧਾਂਜਲੀ। ਭਾਰਤ ਰੂਸ ਸਮਿਟ ਦੇ ਵਿੱਚ ਲੈਣਗੇ ਹਿੱਸਾ। ਸ਼ਾਮ ਨੂੰ ਪੀਐਮ ਮੋਦੀ ਦੇ ਨਾਲ ਬਿਜ਼ਨਸ ਫੋਰਮ ਨੂੰ ਕਰਨਗੇ ਸੰਬੋਧਨ। ਅਮਰੀਕਾ ਦੇ H1B ਅਤੇ H4 visa ਨੂੰ ਲੈ ਕੇ ਨਵੇਂ ਨਿਯਮ। H1B visa ਦੇ ਲਈ ਸੋਸ਼ਲ ਮੀਡੀਆ ਪ੍ਰੋਫਾਈਲ ਪਬਲਿਕ ਰੱਖਣ ਦੇ ਨਿਰਦੇਸ਼। ਪ੍ਰੋਫਾਈਲ ਦੀ ਹੋਏਗੀ ਜਾਂਚ। ਮੁਅੱਤਲ DIG Harcharan Bhullar ਨੇ ਗ੍ਰਿਫਤਾਰੀ ਰੂਟ ਦੀ ਮੰਗੀ CCTV। CBI ਦੀ ਵਿਸ਼ੇਸ਼ ਅਦਾਲਤ ਦੇ ਵਿੱਚ ਦਿੱਤੀ ਅਰਜ਼ੀ। ਕਿਹਾ DC complex ਤੋਂ ਲੈ ਕੇ ਮੋਹਾਲੀ CBI ਦਫ਼ਤਰ ਤੱਕ ਦੀ ਦਿਓ ਫੁਟੇਜ। ਮੁੜ ਹਾਈ ਕੋਰਟ ਪਹੁੰਚਿਆ ਸਾਂਸਦ ਅੰਮ੍ਰਿਤਪਾਲ ਸਿੰਘ। ਤੀਜੀ ਵਾਰ ਲਗਾਏ ਗਏ NSA ਨੂੰ ਦਿੱਤੀ ਚੁਣੌਤੀ। ਅਦਾਲਤ ਤੋਂ ਜਲਦ ਸੁਣਵਾਈ ਦੀ ਕੀਤੀ ਮੰਗ। ADGP Y Puran Kumar suicide case ਦੇ ਵਿੱਚ ਜਾਂਚ ਜਾਰੀ। SIT ਨੇ ਹਰਿਆਣਾ ਦੇ ਮੁੱਖ ਸਕੱਤਰ ਅਨੁਰਾਗ ਰਸਤੋਗੀ ਤੋਂ ਕੀਤੀ ਪੁੱਛਗਿੱਛ। ਕਰੀਬ ਅੱਧਾ ਘੰਟਾ ਹਰਿਆਣਾ ਸਕੱਤਰੇਤ ਦੇ ਵਿੱਚ ਰਹੀ SIT ਦੀ ਟੀਮ। ਜ਼ਿਲ੍ਹਾ ਪਰਿਸ਼ਦ ਤੇ ਪੰਚਾਇਤ ਸਮਿਤੀ ਚੋਣਾਂ ਦੇ ਲਈ ਭਰੇ ਨਾਮਜ਼ਦਗੀ ਪੱਤਰਾਂ ਦੀ ਅੱਜ ਹੋਏਗੀ ਪੜਤਾਲ। ਕੱਲ ਕਾਗਜ਼ ਭਰਨ ਵੇਲੇ ਕਈ ਥਾਈਂ ਹੋਇਆ ਸੀ ਭਾਰੀ ਹੰਗਾਮਾ। 14 ਦਸੰਬਰ ਨੂੰ ਪੈਣੀਆਂ ਨੇ ਵੋਟਾਂ। ਇੰਡੀਗੋ ਨੇ ਉਡਾਨਾਂ ਰੱਦ ਹੋਣ ਦੇ ਕਾਰਨ ਮੰਗੀ ਮੁਆਫੀ। ਯਾਤਰੀਆਂ ਨੂੰ ਹੋਈ ਪਰੇਸ਼ਾਨੀ ਤੇ ਜਤਾਇਆ ਖੇਦ। ਪਿਛਲੇ 2 ਦਿਨਾਂ ਦੇ ਦੌਰਾਨ ਇੰਡੀਗੋ ਦੀਆਂ 500 ਤੋਂ ਵੱਧ ਫਲਾਈਟਸ ਹੋਈਆਂ ਨੇ ਕੈਂਸਲ। ਤਾਂ ਪੰਜਾਬ ਦੇ ਤਿੰਨ ਸ਼ਹਿਰਾਂ ਦੇ ਵਿੱਚ ਪਾਰਾ 3 ਡਿਗਰੀ ਤੋਂ ਡਿੱਗਿਆ ਹੇਠਾਂ। ਆਦਮਪੁਰ, ਫਰੀਦਕੋਟ ਅਤੇ ਬਠਿੰਡਾ ਸਭ ਤੋਂ ਠੰਡੇ। ਸੂਬੇ 'ਚ ਅਜੇ ਹੋਰ ਠਾਰੇਗੀ ਠੰਡ।
टाइम्स के प्रायोजक।
सबसे आगे, सबसे अलग, करतार कंबाइन, भारत के पहले कंबाइन निर्माता।
ਸਤਿ ਸ਼੍ਰੀ ਅਕਾਲ, News18 Punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਖੁਸ਼ੋ ਸੰਧੂ। ਤਾਂ ਇਸ ਬੁਲੇਟਿਨ ਦੇ ਵਿੱਚ ਹਰ ਅਹਿਮ ਖਬਰ ਤੇ ਨਜ਼ਰ ਪਾਵਾਂਗੇ ਹਰ ਵੱਡੀ ਅਤੇ ਛੋਟੀ ਖਬਰ ਤੇ। ਸ਼ੁਰੂਆਤ ਕਰਦੇ ਹਾਂ ਸਭ ਤੋਂ ਪਹਿਲਾਂ ਅਹਿਮ ਵਿਵਾਦ ਤੋਂ। ਤਾਂ ਵਿਵਾਦ ਹੋਣ ਤੋਂ ਬਾਅਦ ਗੰਗ ਨਹਿਰ ਸ਼ਤਾਬਦੀ ਸਮਾਗਮ ਰੱਦ ਕਰ ਦਿੱਤਾ ਗਿਆ। Ferozepur ਦੇ hussainiਵਾਲਾ ਦੇ ਵਿੱਚ ਦੱਸਦੀਏ ਕਿ ਸਮਾਗਮ ਰੱਖਿਆ ਗਿਆ ਸੀ, ਤਾਂ BJP ਆਗੂ rana sodhi ਇਸ ਸਮਾਗਮ ਨੂੰ ਕਰਵਾ ਰਹੇ ਸਨ। ਤਾਂ ਕੇਂਦਰੀ ਮੰਤਰੀ ਅਰਜੁਨ ਰਾਮ ਮੇਘਵਾਲ ਦੇ ਵੱਲੋਂ ਇਸ ਦੇ ਵਿੱਚ ਸ਼ਾਮਿਲ ਹੋਣਾ ਸੀ ਔਰ ਕਾਂਗਰਸ ਦੇ ਤਿੱਖੇ ਵਿਰੋਧ ਤੋਂ ਬਾਅਦ ਸਮਾਗਮ ਰੱਦ ਕਰ ਦਿੱਤਾ ਗਿਆ। BJP ਪੁਰਾਣੇ ਜ਼ਖਮ ਕੁਰੇਦ ਰਹੀ ਹੈ, ਕਾਂਗਰਸ ਨੇ ਕਿਹਾ। ਗੈਰ ਸੰਵਿਧਾਨਿਕ ਮਾਫ ਕਰੋ, ਗੈਰ ਸੰਵੇਦਨਸ਼ੀਲ ਅਤੇ ਸਿਆਸੀ ਰੂਪ ਦੇ ਨਾਲ ਭੜਕਾਉਣ ਵਾਲਾ ਹੈ, ਕਾਂਗਰਸ ਨੇ ਕਿਹਾ। ਔਰ ਇਹ ਪੰਜਾਬ ਦੇ ਦਰਦ ਨੂੰ ਨਹੀਂ ਸਮਝਦੇ, ਸ਼ਤਾਬਦੀ ਮਨਾਉਣਾ ਪੰਜਾਬ ਦਾ ਅਪਮਾਨ ਕਰਨਾ ਹੈ। ਗੰਗ ਨਹਿਰ ਜ਼ਰੀਏ ਵੰਡਿਆ ਗਿਆ ਸੀ ਪੰਜਾਬ ਦਾ ਪਾਣੀ, ਇਹ ਕਾਂਗਰਸ ਨੇ ਕਿਹਾ। Bikaner ਦੇ ਰਾਜੇ ਗੰਗਾ ਸਿੰਘ ਨੂੰ ਖੁਸ਼ ਕਰਨ ਦੇ ਲਈ ਪਾਣੀ ਜਿਹੜਾ ਹੈ ਉਹ ਦਿੱਤਾ ਗਿਆ ਸੀ। ਅੰਗਰੇਜ਼ ਹਕੂਮਤ ਨੇ ਰਾਜੇ ਨੂੰ ਬ੍ਰਿਟਿਸ਼ ਕਰਾਊਨ ਪ੍ਰਤੀ ਵਫਾਦਾਰੀ ਦੇ ਇਨਾਮ ਦੇ ਤੌਰ ਤੇ ਪੰਜਾਬ ਦਾ ਪਾਣੀ ਦਿੱਤਾ ਸੀ। ਤਾਂ ਦੱਸਿਆ ਜਾ ਰਿਹਾ ਹੈ ਕੇਂਦਰੀ ਮੰਤਰੀ ਮੇਘਵਾਲ ਪੰਜਾਬ ਵੀ ਪਹੁੰਚ ਗਏ ਸਨ, ਪਰ ਵਿਵਾਦ ਵਧਣ ਦੇ ਕਰਕੇ ਅੰਮ੍ਰਿਤਸਰ ਏਅਰਪੋਰਟ ਤੋਂ ਹੀ ਉਹ ਵਾਪਸ ਦਿੱਲੀ ਚਲੇ ਗਏ। ਯਾਨੀ ਕਿ ਜੋ ਵਿਰੋਧ ਹੋਇਆ ਉਸ ਤੋਂ ਬਾਅਦ ਇਹ ਸਮਾਗਮ ਹੁਣ ਨਹੀਂ ਹੋ ਰਿਹਾ। ਪ੍ਰਤਾਪ ਸਿੰਘ ਬਾਜਵਾ ਨੇ ਦੱਸਿਆ ਕਿ ਟਵੀਟ ਕੀਤਾ ਹੈ, ਉਹਨਾਂ ਨੇ ਲਿਖਿਆ, ਭਾਜਪਾ ਦੇ ਵੱਲੋਂ ਪੰਜਾਬ ਤੋਂ ਗੰਗ ਨਹਿਰ ਦੀ ਸ਼ਤਾਬਦੀ ਮਨਾਉਣ ਦਾ ਫੈਸਲਾ ਸਾਡੇ ਇਤਿਹਾਸ ਦਾ ਇੱਕ ਹੈਰਾਨ ਕਰਨ ਵਾਲਾ ਅਪਮਾਨ ਵਾਲਾ ਹੈ। ਅੰਗਰੇਜ਼ਾਂ ਦੁਆਰਾ ਪੰਜਾਬ ਦੇ ਪਾਣੀਆਂ ਨੂੰ ਮੋੜ ਕੇ Bikaner ਦੇ ਰਾਜੇ ਨੂੰ ਖੁਸ਼ ਕਰਨ ਲਈ ਬਣਾਈ ਗਈ ਨਹਿਰ ਦੀ ਹੁਣ ਉਹਨਾਂ ਲੋਕਾਂ ਦੁਆਰਾ ਵਡਿਆਈ ਕੀਤੀ ਜਾ ਰਹੀ ਹੈ ਜੋ ਪੰਜਾਬ ਦੇ ਦਰਦ ਨੂੰ ਨਹੀਂ ਸਮਝਦੇ। ਇਸ ਤੋਂ ਇਲਾਵਾ ਰਾਜਾ ਵੜਿੰਗ ਨੇ ਟਵੀਟ ਕੀਤਾ, ਉਹਨਾਂ ਨੇ ਲਿਖਿਆ, ਜਿੱਥੇ ਫਾਜ਼ਿਲਕਾ, ਅਬੋਹਰ ਅਤੇ ਮੁਕਤਸਰ ਦੇ ਕਿਸਾਨ ਕੁਝ ਘੰਟਿਆਂ ਦੇ ਲਈ ਨਹਿਰੀ ਪਾਣੀ ਦੀ ਮੰਗ ਕਰ ਰਹੇ ਨੇ, ਉੱਥੇ ਹੀ ਭਾਜਪਾ ਗੰਗ ਨਹਿਰ ਸ਼ਤਾਬਦੀ ਮਨਾ ਰਹੀ ਹੈ। ਪੰਜਾਬ ਦੇ ਮੁੱਦਿਆਂ ਪ੍ਰਤੀ ਭਾਜਪਾ ਦੀ ਅਸੰਵੇਦਨਸ਼ੀਲਤਾ ਉਹਨਾਂ ਦੇ ਜ਼ਮੀਨੀ ਪੱਧਰ ਤੇ ਪੰਜਾਬੀਆਂ ਦੇ ਨਾਲ ਸੰਬੰਧਾਂ ਦਾ ਪ੍ਰਤੀਬਿੰਬ ਹੈ। ਤਾਂ ਕੁੱਲ ਮਿਲਾ ਕੇ ਇਹ ਵਿਵਾਦ ਤੋਂ ਹੋਇਆ, ਜਦੋਂ ਸਵਾਲ ਖੜੇ ਹੋਏ ਤਾਂ ਇਸ ਨੂੰ ਲੈ ਕੇ ਇਹ ਪ੍ਰੋਗਰਾਮ ਕੈਂਸਲ ਕਰ ਦਿੱਤਾ ਗਿਆ BJP ਦੇ ਵੱਲੋਂ। ਯਾਨੀ ਕਿ ਕੁੱਲ ਮਿਲਾ ਕੇ ਇੱਕ ਹੋਰ ਵਿਵਾਦ ਸ਼ੁਰੂ ਹੀ ਹੋਣ ਵਾਲਾ ਸੀ, ਪਰ ਉੱਥੇ ਹੁਣ ਫੁੱਲ ਸਟਾਪ ਲੱਗਦਾ ਹੋਇਆ ਅਸੀਂ ਕਹਿ ਸਕਦੇ ਹਾਂ ਨਜ਼ਰ ਆਇਆ ਹੈ। ਹਾਲਾਂਕਿ ਇਸ ਦੀ ਸ਼ੁਰੂਆਤ ਲਗਭਗ, ਔਰ ਇਹ ਪੋਸਟਰ ਅਸੀਂ ਦਿਖਾ ਰਹੇ ਹਾਂ ਜਿਸ ਨੂੰ ਸਮਾਗਮ ਨੂੰ ਲੈ ਕੇ ਜੋ ਬਣਵਾਇਆ ਗਿਆ ਸੀ। ਤਾਂ ਮਨਦੀਪ ਕੁਮਾਰ ਮੇਰੇ ਸਹਿਯੋਗੀ ਫੋਨ ਲਾਈਨ ਤੇ ਮੌਜੂਦ ਨੇ। ਮਨਦੀਪ, ਕੀ ਕੁਝ ਜਾਣਕਾਰੀ ਹੈ, ਕਿੰਨੇ ਵੱਡੇ ਪੱਧਰ ਤੇ ਇਹ ਸਮਾਗਮ ਹੋਣ ਜਾ ਰਿਹਾ ਸੀ, ਕੀ ਕੁਝ ਤਿਆਰੀਆਂ ਕਰ ਲਈਆਂ ਗਈਆਂ ਸਨ, ਔਰ ਜਦੋਂ ਹੁਣ ਰੱਦ ਕਰਨ ਦੀ ਖਬਰ ਆਈ ਹੈ ਕੀ ਕੁਝ BJP ਦੇ ਵੱਲੋਂ ਤਰਕ ਦਿੱਤਾ ਗਿਆ ਹੈ ਕਿ ਕਿਉਂ ਰੱਦ ਹੋ ਰਿਹਾ ਸਮਾਗਮ?
ਬਿਲਕੁਲ ਗੁਰਜੋਤ, ਇਹ ਜਿਹੜਾ ਗੰਗ ਨਹਿਰ ਸ਼ਤਾਬਦੀ ਸਮਾਰੋਹ ਹੈ, ਇਹ ਰਾਣਾ ਗੁਰਮੀਤ ਸਿੰਘ ਸੋਢੀ ਜਿਹੜੇ ਸਾਬਕਾ ਕੈਬਨਿਟ ਮੰਤਰੀ ਹੈ, ਉਹਨਾਂ ਵੱਲੋਂ ਕਰਵਾਇਆ ਜਾ ਰਿਹਾ ਸੀ Ferozepur ਹੁਸੈਨੀਵਾਲਾ ਦੇ ਵਿੱਚ। ਔਰ ਇਸ ਦੀ ਜਿਹੜੇ ਮੁੱਖ ਮਹਿਮਾਨ ਵੱਲੋਂ ਸ਼ਮੂਲੀਅਤ ਕਰ ਰਹੇ ਸੀ ਕੇਂਦਰੀ ਮੰਤਰੀ ਅਰਜੁਨ ਰਾਮ ਮੇਘਵਾਲ ਆ। ਔਰ ਉਹ ਪਹਿਲਾਂ ਉਹਨਾਂ ਨੇ ਕੱਲ੍ਹ ਰਾਤ ਨੂੰ ਜਿਹੜਾ Ferozepur ਹੁਸੈਨੀਵਾਲਾ ਹੈੱਡਕੁਆਟਰ ਤੇ ਪਹੁੰਚ ਜਾਣਾ ਸੀ, ਅੰਮ੍ਰਿਤਸਰ ਏਅਰਪੋਰਟ ਤੋਂ ਬਾਅਦ ਬਾਈ ਰੋਡ ਉਹਨਾਂ ਨੇ ਹੁਸੈਨੀਵਾਲਾ ਪਹੁੰਚਣਾ ਸੀ। ਔਰ ਪਰ ਕਿਤੇ ਨਾ ਕਿਤੇ ਜਿਹੜਾ ਇਹ ਵਿਵਾਦ ਸ਼ੁਰੂ ਹੋਇਆ ਕਿ ਇਹ ਸ਼ਤਾਬਦੀ ਜਿਹੜੀ ਆ ਗਲਤ ਮਨਾਈ ਜਾ ਰਹੀ ਹੈ, ਕਿ ਪੰਜਾਬ ਦੇ ਪਾਣੀਆਂ ਦੇ ਮੁੱਦਿਆਂ ਨੂੰ ਲੈ ਕੇ ਪਹਿਲਾਂ ਹੀ ਜਿਹੜੀ ਸਿਆਸਤ ਹੈ ਉਹ ਬੜੀ ਗਰਮਾਈ ਹੋਈ ਹੈ। ਔਰ ਕਾਂਗਰਸ ਵੱਲੋਂ ਜ਼ੋਰਦਾਰ ਪ੍ਰਦਰਸ਼ਨ ਕਰਨ ਤੋਂ ਬਾਅਦ ਜਿਹੜੇ ਕੇਂਦਰੀ ਮੰਤਰੀ ਨੇ ਉਹ ਅੰਮ੍ਰਿਤਸਰ ਏਅਰਪੋਰਟ ਤੋਂ ਹੀ ਜਿਹੜਾ ਵਾਪਸ ਪੰਜਾਬ ਪਹੁੰਚਣ ਤੋਂ ਬਾਅਦ ਵਾਪਸ ਦਿੱਲੀ ਰਵਾਨਾ ਹੋ ਗਏ। ਔਰ ਉਹਨਾਂ ਨੇ Ferozepur ਅੱਜ ਦੇ ਦਿਨ ਜਿਹੜਾ ਸਵੇਰੇ ਸ਼ਤਾਬਦੀ ਸਮਾਰੋਹ ਹੋਣਾ ਸੀ ਗੰਗਾ ਨਹਿਰ ਦਾ, ਤੇ ਉਸ ਤੋਂ ਬਾਅਦ ਉਹਨਾਂ ਨੇ ਜਿਹੜਾ ਬਾਈ ਰੋਡ ਹੀ Rajasthan ਸ਼੍ਰੀ ਗੰਗਾਨਗਰ ਸਾਹਿਬ ਉੱਥੇ ਜਾਣਾ ਸੀਗਾ, ਪਰ ਉਸ ਤੋਂ ਪਹਿਲਾਂ ਪਹਿਲਾਂ ਹੀ ਇਹ ਜਿਹੜਾ ਪ੍ਰੋਗਰਾਮ ਕੱਲ ਕੈਂਸਲ ਹੋ ਗਿਆ ਔਰ ਦੇਰ ਰਾਤ ਭਾਜਪਾ ਦੇ ਜਿਹੜੇ ਨੇਤਾ ਨੇ, ਲੀਡਰ ਨੇ, ਉਹਨਾਂ ਵੱਲੋਂ ਇਹ ਸੂਚਨਾ ਦਿੱਤੀ ਗਈ ਕਿ ਕਿਸੇ ਕਾਰਨਾਂ ਕਾਰਨ ਇਹ ਪ੍ਰੋਗਰਾਮ ਨੂੰ ਜਿਹੜਾ ਰੱਦ ਕੀਤਾ ਗਿਆ ਹੈ। ਜੀ।
ਠੀਕ ਹੈ, ਸ਼ੁਕਰੀਆ ਮਨਦੀਪ, ਤਮਾਮ ਜਾਣਕਾਰੀ ਲਈ ਧੰਨਵਾਦ ਹੈ। ਤਾਂ ਕਿਸੇ ਕਾਰਨ ਕਰਕੇ ਇਹ ਪ੍ਰੋਗਰਾਮ ਰੱਦ ਕਰ ਦਿੱਤਾ ਗਿਆ ਹੈ, BJP ਦੇ ਵੱਲੋਂ ਅਜਿਹਾ ਕਿਹਾ ਗਿਆ, ਪਰ ਬਕਾਇਦਾ ਇਸ ਨੂੰ ਲੈ ਕੇ ਪੋਸਟਰ ਵੀ ਜਾਰੀ ਕਰ ਦਿੱਤਾ ਗਿਆ ਸੀ, ਤਿਆਰੀਆਂ ਪੂਰੀਆਂ ਹੋ ਗਈਆਂ ਸਨ, ਅੱਜ ਇਹ ਪ੍ਰੋਗਰਾਮ ਹੋਣਾ ਸੀ, ਸਮਾਗਮ ਹੋਣਾ ਸੀ, ਪਰ ਵਿਰੋਧ ਦੇ ਚੱਲਦੇ ਅਸੀਂ ਕਹਿ ਸਕਦੇ ਹਾਂ ਇਸ ਦੇ ਕੈਂਸਲ ਕਰਨ ਦੀ ਖਬਰ ਸਾਹਮਣੇ ਆਈ। ਤਾਂ ਕੁੱਲ ਮਿਲਾ ਕੇ ਤਿੱਖਾ ਵਿਰੋਧ ਜਿਹੜਾ ਹੈ, ਸਮਾਗਮ ਰੱਦ ਹੋਇਆ ਹੈ। ਤਾਂ ਜ਼ਿਕਰਯੋਗ ਇਹ ਵੀ ਹੈ, ਇਸ ਤੋਂ ਪਹਿਲਾਂ ਬਹੁਤ ਸਾਰੇ ਅਜਿਹੇ ਵਿਵਾਦ ਜੋ BJP ਦੇ ਨਾਲ ਜੁੜਦੇ ਨਜ਼ਰ ਆਏ, ਬਹੁਤ ਸਾਰੇ ਅਜਿਹੇ ਵਿਵਾਦ ਜਿਸ ਨੂੰ ਲੈ ਕੇ ਸਵਾਲ ਖੜੇ ਹੁੰਦੇ ਰਹੇ ਨੇ ਕਿ ਆਖਰਕਾਰ BJP ਕਿਉਂ ਇਸ ਤਰੀਕੇ ਦੇ ਨਾਲ ਫੈਸਲੇ ਲੈਂਦੀ ਹੈ ਤਾਂ ਕਿ ਪੰਜਾਬੀਆਂ ਦੇ ਜ਼ਖਮ ਕੁਰੇਦੇ ਜਾਣ, ਪੰਜਾਬੀਆਂ ਦੇ ਨਾਲ ਵਿਤਕਰੇ ਵਾਲਾ ਉਹਨਾਂ ਨੂੰ ਮਹਿਸੂਸ ਕਰਾਇਆ ਜਾਵੇ ਮਾਹੌਲ। ਤਾਂ ਇਸ ਤੋਂ ਪਹਿਲਾਂ ਵੀ BJP ਬੈਕਫੁੱਟ ਤੇ ਨਜ਼ਰ ਆਈ ਹੈ। ਬਹੁਤ ਸਾਰੇ ਕਈ ਅਜਿਹੇ ਫੈਸਲੇ ਜਿਹੜੇ BJP ਨੇ ਲਏ, ਕੇਂਦਰ ਸਰਕਾਰ ਨੇ ਲਏ, ਜਿਸ ਤੋਂ ਬਾਅਦ ਫੈਸਲਿਆਂ ਨੂੰ ਵਾਪਸ ਲੈਣਾ ਪਿਆ ਹੈ। ਸਭ ਤੋਂ ਵੱਡਾ ਇੱਕ ਜ਼ਿਕਰ ਕਰੀਏ, ਕਿਸਾਨੀ ਅੰਦੋਲਨ ਜੋ ਹੋਇਆ ਉਸ ਦੌਰਾਨ ਜਿਹੜੇ 3 ਖੇਤੀ ਕਾਨੂੰਨ ਲਿਆਂਦੇ ਗਏ ਸੀ ਉਹਨਾਂ ਨੂੰ ਵਾਪਸ ਲੈਣਾ ਪਿਆ ਹੈ। ਇਸ ਤੋਂ ਇਲਾਵਾ ਵੀ ਬਹੁਤ ਸਾਰੇ ਫੈਸਲੇ ਅਸੀਂ ਕਹਿ ਸਕਦੇ ਹਾਂ ਜਿਨ੍ਹਾਂ ਦੀ ਇੱਕ ਲੰਬੀ ਲਿਸਟ ਹੈ, ਬਹੁਤ ਸਾਰੇ ਫੈਸਲੇ ਕੀਤੇ ਗਏ, ਉਹਨਾਂ ਦੇ ਵਿੱਚੋਂ ਕੁਝ ਕੁ ਨੂੰ ਵਾਪਸ ਲੈਣਾ ਪਿਆ ਜਦੋਂ ਵਿਰੋਧ ਹੁੰਦਾ ਹੈ। ਔਰ ਅਜਿਹੇ ਦੇ ਵਿੱਚ ਹੁਣ ਇਹ ਪ੍ਰੋਗਰਾਮ ਜਿਹੜਾ ਹੈ ਉਹ ਰੱਖਿਆ ਗਿਆ ਸੀ, ਉਲੀਕਿਆ ਗਿਆ ਸੀ। ਹਾਲਾਂਕਿ ਕੀ ਕੁਝ ਸੋਚ ਕੇ, ਕੀ ਕੁਝ ਸਾਰਾ, ਕਿਉਂਕਿ ਦੇਖਣਾ ਪੈਂਦਾ ਹੈ ਜਿਸ ਤਰੀਕੇ ਦੇ ਨਾਲ ਸਮਾਗਮ ਉਲੀਕੇ ਜਾਂਦੇ ਨੇ, ਕੀ ਕੁਝ ਖਾਸ ਰਹੇਗਾ, ਲੋਕ ਉਸ ਬਾਰੇ ਕੀ ਸੋਚਦੇ ਨੇ, ਪਰ ਇਹ ਪ੍ਰੋਗਰਾਮ ਰੱਖਿਆ ਗਿਆ, ਪਰ ਜਿਸ ਤੋਂ ਬਾਅਦ ਹੁਣ ਇਸ ਨੂੰ ਰੱਦ ਕਰ ਦਿੱਤਾ ਗਿਆ। ਅੱਗੇ ਵਧਾਂਗੇ ਤਾਂ ਹੁਣ ਆਮ ਲੋਕਾਂ ਦੇ ਨਾਲ ਜੁੜੀ ਹੋਈ ਵੱਡੀ ਖਬਰ ਹੈ, ਅਹਿਮ ਖਬਰ ਹੈ। ਮੁਫਤ ਰਾਸ਼ਨ ਯੋਜਨਾ ਦੇ ਵਿੱਚੋਂ ਦੱਸ ਦਈਏ ਕਿ 2,90,000 ਪੰਜਾਬੀਆਂ ਦੇ ਨਾਂ ਕੱਟੇ ਗਏ ਨੇ। 2,90,000 ਲੋਕਾਂ ਨੂੰ ਹੁਣ ਮੁਫਤ ਰਾਸ਼ਨ ਨਹੀਂ ਮਿਲੇਗਾ। KYC ਨਹੀਂ ਹੋਣ ਕਰਕੇ ਦੱਸੇ ਕਿ ਲਿਸਟ ਦੇ ਵਿੱਚੋਂ ਨਾਂ ਕੱਟ ਦਿੱਤੇ ਗਏ ਨੇ, KYC ਨਹੀਂ ਹੋਈ। ਕੇਂਦਰ ਸਰਕਾਰ ਨੇ ਸੰਸਦ ਦੇ ਵਿੱਚ ਇਸ ਬਾਬਤ ਜਾਣਕਾਰੀ ਦਿੱਤੀ ਹੈ। ਰਾਜਾ ਵੜਿੰਗ ਦੇ ਸਵਾਲ ਤੇ ਕੇਂਦਰ ਨੇ ਇਹ ਜਵਾਬ ਦਿੱਤਾ ਹੈ। ਕੇਂਦਰ ਦੇ ਮੁਤਾਬਿਕ ਨਾਂ ਹਟਾਉਣ ਦੇ ਲਈ ਕਈ ਮਾਪਦੰਡ ਤੈਅ ਕੀਤੇ ਗਏ ਨੇ, ਜਿਵੇਂ ਕਿ ਚਾਰ ਪਹੀਆ ਵਾਹਨ ਜਾਂ ਵਪਾਰਕ ਵਾਹਨ ਦਾ ਮਾਲਕ ਹੋਣਾ, ਆਮਦਨ ਟੈਕਸ ਰਿਟਰਨ ਫਾਈਲ ਕਰਨਾ, ਕਿਸੇ ਕੰਪਨੀ ਵਿੱਚ ਡਾਇਰੈਕਟਰ ਹੋਣਾ, ਮ੍ਰਿਤਕ ਵਿਅਕਤੀ ਦਾ ਨਾਮ ਅਜੇ ਵੀ ਸਰਗਰਮ ਹੋਣਾ, ਡੁਪਲੀਕੇਟ ਐਂਟਰੀਆਂ ਜਾਂ ਹੋਰ ਸਰਕਾਰੀ ਯੋਜਨਾਵਾਂ ਤੋਂ ਸਹਾਇਤਾ ਪ੍ਰਾਪਤ ਕਰਨ ਵਾਲਾ ਸ਼ਾਮਿਲ ਹੈ।
अब ये 3 बार चलेगा ऐसे ही टाइम के। अब 20 किलो आया, अब इसका अंगूठा लगेगा।
ਤਾਂ ਕੁੱਲ ਮਿਲਾ ਕੇ ਰਾਸ਼ਨ ਕਾਰਡ ਨੂੰ ਲੈ ਕੇ ਪਿਛਲੇ ਸਮਿਆਂ ਦੇ ਵਿੱਚ ਵੀ ਵਾਰ-ਵਾਰ ਸਮੇਂ-ਸਮੇਂ ਤੇ ਮੁੱਦਾ ਉੱਠਦਾ ਆਇਆ ਹੈ। ਹਾਲਾਂਕਿ ਇਹਨਾਂ ਨੂੰ ਫਿਲਟਰ ਕੀਤਾ ਜਾਵੇ, ਯਾਨੀ ਕਿ ਇਸ ਦੇ ਵਿੱਚ ਕਾਂਟੀ ਛਾਂਟੀ ਹੋਣੀ ਚਾਹੀਦੀ ਹੈ। ਬਹੁਤ ਸਾਰੇ ਅਜਿਹੇ ਲੋਕ ਜਿਹੜੇ ਕਿ ਉਹ ਲੋੜਵੰਦ ਵੀ ਨਹੀਂ ਹਨ, ਬਹੁਤ ਜਿਹੜੇ ਨੇ ਅਸੀਂ ਕਹਿ ਸਕਦੇ ਹਾਂ ਉਹ ਉਹਨਾਂ ਦਾ ਰਜਿਆ ਪੁੱਜਿਆ ਪਰਿਵਾਰ ਹੈ, ਪਰ ਉਸ ਦੇ ਬਾਵਜੂਦ ਉਹ ਸਰਕਾਰੀ ਰਾਸ਼ਨ ਲੈ ਰਹੇ ਨੇ, ਤਾਂ ਉਸ ਨੂੰ ਲੈ ਕੇ ਉਹ ਗਲਤ ਹੈ। ਇਸ ਨੂੰ ਲੈ ਕੇ ਵਾਰ-ਵਾਰ ਜ਼ਿਕਰ ਹੁੰਦਾ ਆਇਆ ਹੈ। ਹਾਲਾਂਕਿ ਜਦੋਂ ਵੀ ਮੁਫਤ ਰਾਸ਼ਨ ਯੋਜਨਾ ਦੇ ਤਹਿਤ ਨਾਂ ਕੱਟਣ ਦਾ ਜ਼ਿਕਰ ਹੁੰਦਾ ਹੈ, ਇਸ ਨੂੰ ਲੈ ਕੇ ਸਵਾਲ ਵੀ ਖੜੇ ਹੁੰਦੇ ਨੇ।
देखो, मैंने सवाल किया कि भाई आप लोगों ने राशन कार्ड, मुख्यमंत्री कह रहे हैं मेरे 8 लाख लोगों के, 8.5 लाख लोगों के राशन कार्ड काट दिए हैं। मैंने सवाल लगाया था भी ये राशन कार्ड क्यों काटे, तो लोकसभा में हमें बोलने तो दिया नहीं गया, लेकिन लिखित में जवाब आया है, ਲਿਖਿਤ ਚ ਜਵਾਬ ਆਇਆ ਸਾਡੇ ਕੋਲੇ ਕਿ ਉਹਨਾਂ ਦੇ KYC ਹੈ ਨਹੀਂ ਸੀ। ਉਹ ਭਾਈ, ਅਗਰ KYC ਹੈ ਨਹੀਂ ਸੀ ਤਾਂ ਤੁਸੀਂ ਸਰਕਾਰ ਨਾਲ ਗੱਲ ਕਰਕੇ KYC ਠੀਕ ਕਰਾਉਣੇ ਸੀ। ਨਾ ਤਾਂ ਪੰਜਾਬ ਦੀ ਸਰਕਾਰ ਨੇ ਧਿਆਨ ਦਿੱਤਾ, ਨਾ ਕੇਂਦਰ ਸਰਕਾਰ ਨੇ ਜਾਣਬੁੱਝ ਕੇ ਵਿਤਕਰਾ ਕਰ ਰਹੀ ਹੈ ਵੀ ਕੱਟ ਦਿਓ। 2,90,000 ਕਾਰਡ ਕੱਟਤਾ ਤੇ ਉਹਨਾਂ ਨੇ ਇਹ ਵੀ ਕਿਹਾ ਕਿ 20,69,000 ਜਿਹੜਾ ਕਾਰਡ ਹੈਗਾ ਉਹ ਅਸੀਂ ਹੋਰ ਕੱਟਣਾ ਹੈ, ਕਿਉਂਕਿ ਉਹਦੇ ਵੀ ਡਾਕੂਮੈਂਟ ਪੂਰੇ ਨਹੀਂ ਹੈ। ਇਹ ਦੋਨੋਂ ਸਰਕਾਰਾਂ ਦੀ ਜ਼ਿੰਮੇਵਾਰੀ ਹੈ। ਗਰੀਬਾਂ ਦੇ ਜੇ KYC ਪੂਰੇ ਨਹੀਂ, ਉਹ ਕਰਾਓ ਡਾਕੂਮੈਂਟ। ਪਹਿਲਾਂ ਇਹਨਾਂ ਡਾਕੂਮੈਂਟ ਤੋਂ ਬਿਨਾਂ ਰਾਸ਼ਨ ਜਦੋਂ ਜਾ ਰਿਹਾ ਸੀ, ਹੁਣ ਕੀ ਨਵੀਂ ਆਫਤ ਆ ਗਈ ਹੈ?
ਤਾਂ ਰਾਜਾ ਵੜਿੰਗ ਦੇ ਵੱਲੋਂ ਇਹ ਕਿਹਾ ਗਿਆ, ਸਵਾਲ ਖੜੇ ਕੀਤੇ ਗਏ ਨੇ ਔਰ ਫੋਨ ਲਾਈਨ ਤੇ ਸਾਡੇ ਨਾਲ ਬਿਕਰਮਜੀਤ ਸਿੰਘ ਪਾਸੀ, ਆਮ ਆਦਮੀ ਪਾਰਟੀ ਦੇ ਆਗੂ ਮੌਜੂਦ ਨੇ। ਪਾਸੀ ਸਾਹਿਬ, ਸਵਾਗਤ ਹੈ News18 punjab ਤੇ। ਰਾਜਾ ਵੜਿੰਗ ਨੇ ਸਵਾਲ ਲਗਾਇਆ ਸੰਸਦ ਵਿੱਚ, ਉਹਨਾਂ ਨੇ ਕਿਹਾ ਬੋਲਣ ਤਾਂ ਨਹੀਂ ਦਿੱਤਾ ਪਰ ਸਾਨੂੰ ਜਵਾਬ ਆਇਆ, ਰਾਸ਼ਨ ਕਾਰਡ ਇਸ ਕਰਕੇ ਕੱਟ ਦਿੱਤੇ ਗਏ ਕਿਉਂਕਿ KYC ਨਹੀਂ ਹੋਈ ਜਿਹੜੇ ਲਾਭਪਾਤਰੀ ਨੇ, ਤਾਂ ਇਸ ਦੇ ਵਿੱਚ ਜ਼ਿੰਮੇਵਾਰੀ ਵੱਡੀ ਪੰਜਾਬ ਸਰਕਾਰ ਦੀ ਹੈ, ਉਹਨਾਂ ਦੀ ਅਣਗਹਿਲੀ ਕਰਕੇ ਸਭ ਹੋਇਆ। ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਵੀ ਤੇ ਸਾਰੇ ਦਰਸ਼ਕਾਂ ਨੂੰ। ਦੇਖੋ, ਰਾਜਾ ਵੜਿੰਗ ਜੀ ਤਾਂ ਸਿਰਫ ਰਾਜਨੀਤਿਕ ਗੱਲ ਕਰ ਰਹੇ ਆ। ਤੁਹਾਡੇ ਯਾਦ ਹੋਣਾ, ਪਹਿਲਾਂ ਕੇਂਦਰ ਸਰਕਾਰ ਨੇ 9 ਲੱਖ ਤੋਂ ਵੱਧ ਰਾਸ਼ਨ ਕਾਰਡਾਂ ਦੀ ਕੱਟਣ ਦੀ ਲਿਸਟ ਗੱਲ ਕੀਤੀ ਸੀਗੀ ਤੇ ਪੰਜਾਬ ਸਰਕਾਰ ਨੇ ਉਦੋਂ ਵੀ ਕੇਂਦਰ ਸਰਕਾਰ ਨੂੰ ਕਿਹਾ ਸੀ ਕਿ ਤੁਹਾਡਾ ਫੈਸਲਾ ਇਹ ਗਲਤ ਹੈ ਜੀ। ਪੰਜਾਬ ਸਰਕਾਰ ਨੇ ਪਹਿਲਾਂ ਹੀ ਸਕ੍ਰੂਟਨੀ ਕਰ ਲਈ ਸੀਗੀ, ਪਹਿਲਾਂ ਹੀ ਜਿਹੜਾ ਹੈ ਕੁਛ 50,000 ਦੇ ਕਰੀਬ ਜਿਹੜੇ ਲੈ ਰਹੇ ਸੀਗੇ ਗਲਤ ਤੌਰ ਤੇ ਰਾਸ਼ਨ, ਉਹਨਾਂ ਦੇ ਨਾਮ ਕਲੀਅਰ ਕਰ ਚੁੱਕੇ ਸੀਗੇ। ਤੇ ਉਸ ਤੋਂ ਬਾਅਦ ਕੇਂਦਰ ਸਰਕਾਰ ਹੁਣ 9 ਲੱਖ ਤੋਂ ਆ 2 ਲੱਖ ਕੁਛ ਹਜ਼ਾਰ ਤੇ ਆ ਗਈ ਹੈ, ਪਰ ਪੰਜਾਬ ਸਰਕਾਰ ਵੱਲੋਂ ਸਾਰਿਆਂ ਦੀ KYC ਵੀ ਕੀਤੀ ਗਈ ਹੈ ਤੇ ਜਿਹੜੇ ਇਹ ਕੇਂਦਰ ਸਰਕਾਰ 2 ਲੱਖ ਤੋਂ ਉੱਪਰ ਦੇ ਰਾਸ਼ਨ ਕਾਰਡਾਂ ਦੀ ਗੱਲ ਕਰ ਰਹੀ ਹੈ, ਇਹਨਾਂ ਉੱਤੇ ਵੀ ਪੰਜਾਬ ਸਰਕਾਰ ਸਾਰਾ ਡਾਟਾ ਕਲੈਕਟ ਕਰ ਰਹੀ ਹੈ, ਚੈੱਕ ਕਰ ਰਹੀ ਹੈ ਤੇ ਜਿਹੜੇ ਵੀ ਲੋੜਵੰਦ ਹੈ, ਜਿਹਨੂੰ ਵੀ ਰਾਸ਼ਨ ਜਿਨ੍ਹਾਂ ਦਾ ਬਣਦਾ ਹੈ, ਜਿਨ੍ਹਾਂ ਦਾ ਜ਼ਰੂਰਤ ਹੈ, ਉਹਨਾਂ ਨੂੰ ਸਭ ਨੂੰ ਰਾਸ਼ਨ ਦਿਲਾਇਆ ਜਾਏਗਾ। ਇਹਦੇ ਲਈ ਪੰਜਾਬ ਸਰਕਾਰ ਪੂਰੀ ਤਰ੍ਹਾਂ ਵਚਨਬੱਧ ਹੈ।
ਯਾਨੀ ਕਿ ਤੁਸੀਂ ਕਹਿ ਰਹੇ ਹੋ ਪਾਸੀ ਸਾਹਿਬ ਕਿ ਉਹਨਾਂ ਨੂੰ ਹੁਣ ਦੇਖਿਆ ਜਾ ਰਿਹਾ, ਜਿਹੜੇ ਕੱਟੇ ਗਏ ਨੇ ਉਹਨਾਂ ਦੇ ਜਿਹੜੇ ਜਿਨ੍ਹਾਂ ਦੇ ਸਾਰੇ ਡਾਕੂਮੈਂਟਸ ਪੂਰੇ ਹੋਣਗੇ, ਉਹ ਸਾਰੀਆਂ ਚੀਜ਼ਾਂ ਪੂਰੀਆਂ ਕਰਕੇ ਉਹ ਵਾਪਸ ਬਹਾਲ ਕੀਤੇ ਜਾਣਗੇ।
ਬਿਲਕੁਲ, ਪੰਜਾਬ ਸਰਕਾਰ ਆਪਣੇ ਲੋਕਾਂ ਦੇ ਨਾਲ ਹੈ, ਗਰੀਬ ਦੇ ਨਾਲ ਹੈ, ਕਿਉਂਕਿ ਤੁਸੀਂ ਇੱਕ ਚੀਜ਼ ਨੋਟ ਕਰੋ, ਪੰਜਾਬ ਸਰਕਾਰ ਨੇ ਤਾਂ ਰਾਸ਼ਨ ਵਧਾ ਕੇ ਦੇਣ ਦੀ ਵੀ ਗੱਲ ਕੀਤੀ ਹੈ, ਘਰ ਘਰ ਰਾਸ਼ਨ ਪਹੁੰਚਾਉਣ ਦੀ ਵੀ ਗੱਲ ਕੀਤੀ ਹੈ। ਉਹਦਾ ਕਾਰਨ ਇਹੀ ਹੈ ਕਿ ਕੇਂਦਰ ਜ਼ਰੂਰ ਕਈ ਵਾਰੀ ਇਦਾਂ ਦੀਆਂ ਹਰਕਤਾਂ ਲਗਾਤਾਰ ਕਰਦਾ ਆ ਰਿਹਾ ਹੈ। ਕੇਂਦਰ ਇੱਕ ਪਾਸੇ ਤਾਂ ਡਾਟੇ ਜਾਰੀ ਕਰਦਾ, ਅਸੀਂ ਇੰਨੇ ਕਰੋੜ ਲੋਕਾਂ ਨੂੰ ਰਾਸ਼ਨ ਦੇ ਰਹੇ, ਦੂਜੇ ਪਾਸੇ ਰਾਸ਼ਨ ਕੱਟਣ ਦੀ ਗੱਲ ਵੀ ਕਰਦਾ, ਪਰ ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਇਹਦੇ ਲਈ ਪੂਰੀ ਤਰ੍ਹਾਂ ਵਚਨਬੱਧ ਹੈ ਕਿ ਅਸੀਂ ਹਰ ਗਰੀਬ ਤੱਕ ਰਾਸ਼ਨ ਪਹੁੰਚਾਉਣਾ ਹੈ।
ਠੀਕ ਹੈ, ਸ਼ੁਕਰੀਆ ਪਾਸੀ ਸਾਹਿਬ ਗੱਲਬਾਤ ਲਈ, ਧੰਨਵਾਦ ਹੈ। ਤਾਂ ਕੁੱਲ ਮਿਲਾ ਕੇ ਆਮ ਆਦਮੀ ਪਾਰਟੀ ਦੀ ਮੌਜੂਦਾ ਸਰਕਾਰ ਦੇ ਆਗੂ ਸਾਡੇ ਨਾਲ ਜੁੜੇ, ਉਹਨਾਂ ਦਾ ਕਹਿਣਾ ਹੈ ਕਿ ਅਸੀਂ ਇਹ ਦੇਖ ਰਹੇ ਹਾਂ, ਸਾਰੇ ਕਾਗਜ਼ੀ ਕਾਰਵਾਈ ਜਿਹੜੀ ਹੈ ਪੂਰੀ ਕੀਤੀ ਜਾਏਗੀ, ਜਿਸ ਤੋਂ ਬਾਅਦ ਇਹਨਾਂ ਕੱਟੇ ਹੋਏ ਰਾਸ਼ਨ ਕਾਰਡਾਂ ਨੂੰ ਬਹਾਲ ਕੀਤਾ ਜਾਏਗਾ।
ਅੱਗੇ ਵਧਾਂਗੇ ਤਾਂ ਅਹਿਮ ਤੇ ਵੱਡੀ ਖਬਰ ਇੱਕ ਹੋਰ ਹੈ, ਕਿਉਂਕਿ ਆਮ ਲੋਕਾਂ ਦੇ ਨਾਲ ਜੁੜੀ ਹੋਈ ਇਹ ਵੀ ਖਬਰ। ਪੰਜਾਬ ਦੇ ਵਿੱਚ ਅੱਜ ਰੇਲਾਂ ਰੋਕਣਗੇ ਕਿਸਾਨ। 1 ਵਜੇ ਤੋਂ ਲੈ ਕੇ 3 ਵਜੇ ਤੱਕ ਦਾ ਸਮਾਂ ਰੱਖਿਆ ਗਿਆ ਹੈ। 19 ਜ਼ਿਲ੍ਹਿਆਂ ਦੇ ਵਿੱਚ 26 ਅਜਿਹੀਆਂ ਥਾਵਾਂ ਨੇ ਜਿੱਥੇ ਪ੍ਰਦਰਸ਼ਨ ਹੋਣ ਜਾ ਰਿਹਾ। ਬਿਜਲੀ ਸੋਧ ਬਿੱਲ ਦੇ ਖਿਲਾਫ ਕਿਸਾਨਾਂ ਦਾ ਇਹ ਪ੍ਰਦਰਸ਼ਨ ਹੈ। ਦੱਸਦੇ ਕਿ ਬਿੱਲ ਖਰੜਾ ਰੱਦ ਕਰਾਉਣ ਤੇ ਪ੍ਰੀਪੇਡ ਇਹ ਮੀਟਰ ਨੇ ਜਿਨ੍ਹਾਂ ਨੂੰ ਹਟਾਉਣ ਦਾ ਮੰਗ ਕੀਤੀ ਜਾ ਰਹੀ ਹੈ ਔਰ ਕਿਸਾਨ ਮਜ਼ਦੂਰ ਮੋਰਚਾ ਜਿਹੜਾ ਹੈ ਉਹ ਪ੍ਰਦਰਸ਼ਨ ਕਰ ਰਿਹਾ ਹੈ। ਇਸ ਤੋਂ ਇਲਾਵਾ ਵੀ ਸਮਾਗਮ ਅੱਗੇ ਵਾਸਤੇ ਪ੍ਰੋਗਰਾਮ ਜਿਹੜੇ ਨੇ ਉਹ ਤੈਅ ਕੀਤੇ ਹੋਏ ਨੇ। 2 ਘੰਟੇ ਆਮ ਲੋਕਾਂ ਨੂੰ ਖੱਜਲ ਖੁਆਰੀ ਹੋਏਗੀ, ਆਮ ਲੋਕ ਪਰੇਸ਼ਾਨ ਹੋਣਗੇ, ਇਸ ਵਿੱਚ ਕੋਈ ਦੋ ਰਾਏ ਨਹੀਂ ਹੈ, ਕਿਉਂਕਿ 2 ਘੰਟੇ ਟਰੈਕ ਜਾਮ ਰਹੇਗਾ। ਪਰ ਦੂਜੇ ਪਾਸੇ ਕਿਸਾਨ ਇਹ ਵਾਰ-ਵਾਰ ਕਹਿੰਦੇ ਨੇ ਕਿ ਸਾਡੀਆਂ ਮੰਗਾਂ ਜਦੋਂ ਪੂਰੀਆਂ ਨਹੀਂ ਹੁੰਦੀਆਂ, ਸਾਡੀ ਜਦੋਂ ਸੁਣਵਾਈ ਨਹੀਂ ਹੁੰਦੀ, ਇਸ ਕਰਕੇ ਅਸੀਂ ਟਰੈਕ ਜਾਮ ਕਰਦੇ ਹਾਂ। ਤਾਂ ਕੁੱਲ ਮਿਲਾ ਕੇ ਅੱਜ 1 ਵਜੇ ਤੋਂ ਲੈ ਕੇ 3 ਵਜੇ ਧਰਨਾ ਦਿੱਤਾ ਜਾਏਗਾ, 3 ਵਜੇ ਤੱਕ ਧਰਨਾ ਦਿੱਤਾ ਜਾਏਗਾ। 19 ਜ਼ਿਲ੍ਹਿਆਂ 'ਚ 26 ਥਾਵਾਂ ਨੇ ਜਿੱਥੇ ਪ੍ਰਦਰਸ਼ਨ ਨੂੰ ਲੈ ਕੇ ਪਹਿਲਾਂ ਤੋਂ ਐਲਾਨ ਕਰ ਦਿੱਤਾ ਗਿਆ। ਬਿਜਲੀ ਸੋਧ ਬਿੱਲ ਦੇ ਖਿਲਾਫ ਇਹ ਕਿਸਾਨਾਂ ਦਾ ਪ੍ਰਦਰਸ਼ਨ ਹੈ ਔਰ ਕੁੱਲ ਮਿਲਾ ਕੇ ਇਸ ਤੋਂ ਬਾਅਦ ਵੀ ਪ੍ਰੋਗਰਾਮ ਦਿੱਤੇ ਗਏ ਨੇ, ਉਸ 'ਚ ਡੀਸੀ ਦਫ਼ਤਰਾਂ ਦਾ ਘਿਰਾਓ ਵੀ ਹੋਵੇਗਾ। ਤਾਂ ਬਿਜਲੀ ਸੋਧ ਬਿੱਲ ਦੇ ਖਿਲਾਫ ਦੱਸ ਦਈਏ ਕਿ ਪ੍ਰਦਰਸ਼ਨ ਹੈ ਔਰ ਕਿੱਥੇ-ਕਿੱਥੇ ਥਾਵਾਂ ਤੇ ਧਰਨਾ ਦਿੱਤਾ ਜਾਏਗਾ। ਅੰਮ੍ਰਿਤਸਰ, ਦੇਵੀ ਦਾਸਪੁਰਾ, ਮਜੀਠਾ, ਇੱਥੇ ਅਮੂਮਨ ਤੌਰ ਤੇ ਜਦੋਂ ਵੀ ਕਾਲ ਹੁੰਦੀ ਹੈ ਇੱਥੇ ਧਰਨਾ ਦਿੱਤਾ ਹੀ ਜਾਂਦਾ ਹੈ ਕਿਸਾਨਾਂ ਦੇ ਵੱਲੋਂ। ਉਸ ਤੋਂ ਬਾਅਦ ਗੁਰਦਾਸਪੁਰ ਦਾ ਜ਼ਿਕਰ ਕਰ ਰਹੇ ਹਾਂ। ਬਟਾਲਾ, ਗੁਰਦਾਸਪੁਰ, ਡੇਰਾ ਬਾਬਾ ਨਾਨਕ ਦੇ ਵਿੱਚ ਟਰੈਕ ਤੇ ਧਰਨਾ ਹੋਏਗਾ, ਯਾਨੀ ਕਿ ਜੇਕਰ ਇੱਥੋਂ ਕਿਸੇ ਨੇ ਇਸ ਦੇ ਜ਼ਰੀਏ ਜਿਹੜੀ ਟ੍ਰੇਨ ਆਉਂਦੀ ਹੈ ਆਉਣਾ ਹੈ ਤਾਂ ਉਸ ਨੂੰ ਲੈ ਕੇ ਜਾਣਕਾਰੀ ਹੋਵੇ। ਪਠਾਨਕੋਟ ਦਾ ਜ਼ਿਕਰ ਕੀਤਾ ਜਾਏ, ਪਰਮਾਨੰਦ ਫਾਟਕ ਹੈ ਜਿੱਥੇ ਇਹ ਧਰਨਾ ਦਿੱਤਾ ਜਾ ਰਿਹਾ ਹੈ, ਯਾਨੀ ਕਿ 1 ਵਜੇ ਤੋਂ ਲੈ ਕੇ 3 ਵਜੇ ਤੱਕ ਇੱਥੇ ਵੀ ਟਰੈਕ ਜਾਮ ਪਠਾਨਕੋਟ ਦੇ ਵਿੱਚ ਰਹਿਣ ਵਾਲਾ ਹੈ ਪਰਮਾਨੰਦ ਫਾਟਕ ਤੇ। ਔਰ ਤਰਨਤਾਰਨ ਰੇਲਵੇ ਸਟੇਸ਼ਨ ਤੇ, ਮੁੱਖ ਤਰਨਤਾਰਨ ਰੇਲਵੇ ਸਟੇਸ਼ਨ ਹੈ, ਉੱਥੇ ਇਹ ਧਰਨਾ ਦਿੱਤਾ ਜਾਏਗਾ। ਅਜਿਹੀਆਂ 26 ਥਾਵਾਂ ਨੇ ਜਿਨ੍ਹਾਂ ਦਾ ਅਸੀਂ ਡਿਟੇਲ ਦੇ ਵਿੱਚ ਜ਼ਿਕਰ ਕਰ ਰਹੇ ਹਾਂ। ਅਗਲਾ ਜਿਹੜਾ ਹੈ ਉਹ ferozepur, ਬਸਤੀ ਟੈਂਕੋਵਾਲੀ, ਮੱਲਾਂ ਵਾਲਾ, ਤਲਵੰਡੀ ਭਾਈ, ਉੱਥੇ ਇਹ ਜਿਹੜਾ ਧਰਨਾ ਹੈ ਉਹ ਦਿੱਤਾ ਜਾਏਗਾ, ਯਾਨੀ ਕਿ ਇਹ ਟਰੈਕ ਵੀ ਜਿਹੜਾ ਹੈ ਉਹ ਜਾਮ ਹੋਏਗਾ। ਅਗਲੀ ਅਪਡੇਟ ਦਾ ਜ਼ਿਕਰ ਕਰਾਂਗੇ ਕਪੂਰਥਲਾ। ਕਪੂਰਥਲਾ ਦੇ ਵਿੱਚ ਡੱਡ ਵਿੰਡੀ, ਸੁਲਤਾਨਪੁਰ ਲੋਧੀ ਦੇ ਵਿੱਚ ਟਰੈਕ ਤੇ ਜਾਮ ਰਹੇਗਾ। 2 ਘੰਟੇ ਦੇ ਲਈ ਇੱਥੇ ਵੀ ਧਰਨਾ ਲਗਾਇਆ ਜਾਏਗਾ। ਉਸ ਤੋਂ ਬਾਅਦ ਹੋਰ ਕਪੂਰਥਲਾ ਕਿਉਂਕਿ ਦੁਆਬੇ ਦੇ ਵਿੱਚ ਆਉਂਦਾ ਹੈ, ਜਲੰਧਰ ਦੇ ਵਿੱਚ ਵੀ ਜਲੰਧਰ ਕੈਂਟ ਮੁੱਖ ਇਹ ਧਰਨਾ ਜਿਹੜਾ ਹੈ ਉੱਥੇ ਵੀ ਦਿੱਤਾ ਜਾਣਾ ਹੈ। ਜਲੰਧਰ ਕੈਂਟ ਦੇ ਵਿੱਚ ਵੀ ਟਰੈਕ ਤੇ ਕਿਸਾਨ ਬੈਠਣਗੇ, ਉੱਥੇ ਵੀ ਇਹ ਧਰਨਾ ਦਿੱਤਾ ਜਾਏਗਾ। ਇਸ ਤੋਂ ਬਾਅਦ ਹੁਸ਼ਿਆਰਪੁਰ ਦਾ ਜ਼ਿਕਰ ਕਰ ਰਹੇ ਹਾਂ। ਟਾਂਡਾ, ਪੁਰਾਣਾ ਪੰਗਾਲਾ ਦੇ ਵਿੱਚ ਟਰੈਕ ਤੇ ਜਾਮ ਰਹੇਗਾ 2 ਘੰਟੇ ਦੇ ਲਈ, ਇਹ ਵੀ ਕਾਲ ਦਿੱਤੀ ਗਈ ਹੈ, ਕਿਉਂਕਿ ਬਕਾਇਦਾ ਥਾਵਾਂ ਨੂੰ ਲੈ ਕੇ ਪਹਿਲਾਂ ਹੀ ਐਲਾਨ ਕਰ ਦਿੱਤਾ ਗਿਆ ਹੈ। ਅਗਲਾ ਪਟਿਆਲਾ ਦੇ ਵਿੱਚ ਸ਼ੰਭੂ ਬਾੜਾ ਨਾਭਾ ਦੇ ਵਿੱਚ ਇਹ ਧਰਨਾ ਜਿਹੜਾ ਹੈ ਉਹ ਦਿੱਤਾ ਜਾਣਾ ਹੈ, ਯਾਨੀ ਕਿ ਇੱਥੇ ਜਿਹੜੀ ਟ੍ਰੇਨਾਂ, ਕਿਉਂਕਿ ਉਹ ਕਨੈਕਟੀਵਿਟੀ ਹੈ ਖਾਸ ਤੌਰ ਤੇ ਹਰਿਆਣਾ ਦੇ ਨਾਲ, ਸੁਭਾਵਿਕ ਤੌਰ ਤੇ ਆਰਥਿਕ ਤੌਰ ਤੇ ਵੱਡਾ ਨੁਕਸਾਨ ਹੁੰਦਾ ਹੈ। ਸੰਗਰੂਰ ਦਾ ਜ਼ਿਕਰ ਕੀਤਾ ਜਾਏ, ਸੁਨਾਮ ਸ਼ਹੀਦ ਊਧਮ ਸਿੰਘ ਵਾਲਾ ਦੇ ਵਿੱਚ ਵੀ ਜਿਹੜਾ ਹੈ ਇਹ ਟਰੈਕ ਤੇ ਜਾਮ ਰਹਿਣ ਵਾਲਾ। ਇਸ ਤੋਂ ਇਲਾਵਾ ਸੰਗਰੂਰ ਦੇ ਨਾਲ ਨਾਲ ਜਿਹੜੇ ਬਾਕੀ ਹੋਰ ਥਾਵਾਂ ਨੇ, ਫਾਜ਼ਿਲਕਾ ਦਾ ਜ਼ਿਕਰ ਕਰ ਰਹੇ ਹਾਂ, ਫਾਜ਼ਿਲਕਾ ਮੁੱਖ ਰੇਲਵੇ ਸਟੇਸ਼ਨ ਤੇ ਜਿਹੜਾ ਹੈ ਉਹ ਧਰਨਾ ਦਿੱਤਾ ਜਾਏਗਾ। 26 ਥਾਵਾਂ ਨੇ ਅਜਿਹੀਆਂ ਜਿੱਥੇ ਇਹ ਟਰੈਕ ਤੇ ਅੱਜ ਜਾਮ ਨੂੰ ਲੈ ਕੇ ਪਹਿਲਾਂ ਤੋਂ ਐਲਾਨ ਕਰ ਦਿੱਤਾ ਗਿਆ। ਔਰ ਤੁਹਾਡੇ ਏਰੀਏ ਦਾ, ਇਲਾਕੇ ਦਾ ਜ਼ਿਕਰ ਕੀਤਾ ਜਾਵੇ ਤਾਂ ਫਿਰ ਉਹ ਵੀ ਤੁਸੀਂ ਧਿਆਨ ਰੱਖਿਓ। ਮੋਗਾ ਦਾ ਜ਼ਿਕਰ ਕਰ ਰਹੇ ਹਾਂ, ਰੇਲਵੇ ਸਟੇਸ਼ਨ ਤੇ ਜਿਹੜਾ ਹੈ ਉਹ ਧਰਨਾ ਦਿੱਤਾ ਜਾਣਾ ਹੈ। ਬਹੁਤ ਸਾਰੀਆਂ ਅਜਿਹੀਆਂ ਥਾਵਾਂ ਨੇ ਜਿੱਥੇ ਮੁੱਖ ਰੇਲਵੇ ਸਟੇਸ਼ਨ ਤੇ ਹੀ ਧਰਨੇ ਹੋਣਗੇ। ਬਠਿੰਡਾ ਰਾਮਪੁਰਾ ਦੇ ਵਿੱਚ ਜਿਹੜਾ ਹੈ ਉਹ ਟਰੈਕ ਜਾਮ ਰਹੇਗਾ, ਇੱਥੇ ਵੀ ਟਰੈਕ ਤੇ ਜਿਹੜਾ ਹੈ ਧਰਨਾ ਕਿਸਾਨਾਂ ਦੇ ਵੱਲੋਂ ਦਿੱਤਾ ਜਾਣਾ ਹੈ। ਅਜਿਹੀਆਂ 26 ਥਾਵਾਂ ਦਾ ਅਸੀਂ ਜ਼ਿਕਰ ਕਰ ਰਹੇ ਹਾਂ। ਮੁਕਤਸਰ ਸਾਹਿਬ ਦੇ ਵਿੱਚ, ਮਲੋਟ ਦੇ ਵਿੱਚ, ਮੁਕਤਸਰ ਦੇ ਵਿੱਚ ਇਹ ਧਰਨਾ ਟਰੈਕ ਤੇ ਜਿਹੜਾ ਹੈ ਉਹ ਦਿੱਤਾ ਜਾਏਗਾ। ਮਲੋਟ ਦੇ ਵਿੱਚ ਟਰੈਕ ਜਾਮ ਕਰਨਗੇ ਕਿਸਾਨ ਔਰ ਇਸੇ ਕਾਲ ਦੇ ਚੱਲਦੇ ਮਲੇਰਕੋਟਲਾ ਵੀ ਜਿਹੜਾ ਹੈ ਉੱਥੇ ਅਹਿਮਦਗੜ੍ਹ ਦੇ ਵਿੱਚ ਜਿਹੜਾ ਹੈ ਉਹ ਧਰਨਾ ਦਿੱਤਾ ਜਾਣਾ ਹੈ। ਤਾਂ ਇਹ ਵੱਖੋ-ਵੱਖ ਥਾਵਾਂ ਨੇ ਜਿੱਥੇ ਟਰੈਕ ਜਾਮ ਕੀਤੇ ਜਾ ਰਹੇ ਨੇ। ਅੱਜ ਖੱਜਲ ਖੁਆਰੀ ਸੁਭਾਵਿਕ ਤੌਰ ਤੇ ਆਮ ਲੋਕਾਂ ਨੂੰ ਹੋਏਗੀ। ਮਾਨਸਾ ਦੇ ਵਿੱਚ ਰੇਲਵੇ ਸਟੇਸ਼ਨ ਹੈ, ਯਾਨੀ ਕਿ ਮੁੱਖ ਕਈ ਰੇਲਵੇ ਸਟੇਸ਼ਨ ਅਜਿਹੇ ਨੇ ਜਿੱਥੇ ਧਰਨਾ ਦਿੱਤਾ ਜਾ ਰਿਹਾ ਹੈ ਔਰ ਮਾਨਸਾ ਦੇ ਵਿੱਚ ਰੇਲਵੇ ਸਟੇਸ਼ਨ ਤੇ ਹੀ ਇਹ ਧਰਨਾ 2 ਘੰਟੇ ਲਈ ਦਿੱਤਾ ਜਾਣਾ ਹੈ। ਔਰ ਲੁਧਿਆਣਾ ਸਾਹਨੇਵਾਲ ਦੇ ਵਿੱਚ ਜਿਹੜਾ ਹੈ ਉਹ ਧਰਨਾ ਔਰ ਕਾਫੀ ਜ਼ਿਆਦਾ ਅਹਿਮ ਹੈ, ਕਿਉਂਕਿ ਲੁਧਿਆਣਾ ਦਾ ਜ਼ਿਕਰ ਕੀਤਾ ਜਾਵੇ ਤਾਂ ਮੇਨ ਰੂਟ ਹੈ, ਵਿਚਕਾਰ ਪੈਂਦਾ ਹੈ ਖਾਸ ਤੌਰ ਤੇ ਪੰਜਾਬ ਦੇ। ਫਰੀਦਕੋਟ ਦੀ ਗੱਲ ਕੀਤੀ ਜਾਏ, ਇੱਥੇ ਵੀ ਰੇਲਵੇ ਸਟੇਸ਼ਨ ਤੇ ਧਰਨਾ ਹੈ, ਤਾਂ ਇੱਥੇ ਵੀ 2 ਘੰਟੇ ਜਦੋਂ ਟਰੈਕ ਬੰਦ ਹੋਏਗਾ, ਟ੍ਰੇਨਾਂ ਨਹੀਂ ਪਹੁੰਚਣਗੀਆਂ, ਖੱਜਲ ਖੁਆਰੀ ਬੇਹੱਦ ਹੋਣ ਵਾਲੀ ਹੈ। ਰੂਪਨਗਰ ਦਾ ਜ਼ਿਕਰ ਕਰਾਂਗੇ, ਜ਼ਿਲ੍ਹਾ ਹੈ, ਰੇਲਵੇ ਸਟੇਸ਼ਨ ਇੱਥੋਂ ਦਾ, ਇੱਥੇ ਵੀ ਤੁਹਾਨੂੰ ਬਿਲਕੁਲ ਟਰੈਕ ਜਾਮ ਮਿਲੇਗਾ 2 ਘੰਟੇ ਦੇ ਲਈ। ਔਰ ਜੇਕਰ ਤੁਸੀਂ ਵੀ ਸਫ਼ਰ ਕਰਨ ਵਾਲੇ ਹੋ ਤਾਂ ਬੇਹੱਦ ਧਿਆਨ ਦੇਣ ਯੋਗ ਹੈ ਕਿੱਥੇ ਕਿੱਥੇ ਧਰਨੇ ਦਿੱਤੇ ਜਾ ਰਹੇ ਨੇ। ਤਾਂ ਮੈਂ ਅੰਮ੍ਰਿਤਸਰ, ਦੇਵੀਦਾਸਪੁਰਾ, ਮਜੀਠਾ, ਅਸੀਂ ਕਹਿ ਸਕਦੇ ਇਹ ਮੁੱਢ ਹੈ। ਜਥੇਬੰਦੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿਹੜੀ ਹੈ ਉਹ ਹਮੇਸ਼ਾ ਤੋਂ ਇੱਥੋਂ ਮੁੱਢ ਜਿਹੜਾ ਹੈ ਉਹਨਾਂ ਨੇ ਬੰਨਿਆ ਔਰ ਉੱਥੇ ਧਰਨਾ ਪੱਕਾ ਉਹਨਾਂ ਦੇ ਵੱਲੋਂ ਹਮੇਸ਼ਾ ਤੋਂ ਦਿੱਤਾ ਜਾਂਦਾ ਹੈ। ਤਾਂ ਇੱਥੋਂ ਸ਼ੁਰੂਆਤ ਹੋਏਗੀ ਔਰ ਬਾਕੀ ਪੂਰੇ ਪੰਜਾਬ ਦੇ ਵਿੱਚ ਅਜਿਹੀਆਂ ਅਸੀਂ 26 ਥਾਵਾਂ ਤੁਹਾਨੂੰ ਦੱਸੀਆਂ ਨੇ ਜਿੱਥੇ ਕਿ ਇਹ ਧਰਨੇ ਦਿੱਤੇ ਜਾ ਰਹੇ ਨੇ, ਜਿਸ ਨੂੰ ਲੈ ਕੇ ਪ੍ਰਦਰਸ਼ਨ ਹੋਣਗੇ।
ਕਿਸਾਨ ਮਜ਼ਦੂਰ ਮੋਰਚੇ ਦਾ ਜਿਹੜਾ ਸੱਦਾ ਵਾ, ਉਹਦੇ ਵਾਲੇ ਮਸਲੇ ਤੇ ਜੋ ਪੰਜਾਬ ਸਰਕਾਰ ਦਾ ਰਵੱਈਆ ਵਾ, ਜਿਵੇਂ ਅਸੀਂ ਪਿਛਲੇ ਸਮੇਂ 'ਚ ਦੇਖਿਆ, ਜਿਵੇਂ ਪੁਲਿਸ ਸਟੇਟ ਬਣਿਆ ਰਿਹਾ ਪੰਜਾਬ, ਔਰ ਸਾਡਾ ਸਿਰਫ ਅੰਸ਼ਕ ਰੂਪ ਵਿੱਚ 2 ਘੰਟੇ ਦਾ ਰੇਲ ਰੋਕੋ ਸੀ, 80% ਟਰੈਕਾਂ ਤੇ ਟ੍ਰੇਨਾਂ ਆਉਣੀਆਂ ਹੀ ਨਹੀਂ ਹੈਗੀਆਂ 2 ਘੰਟੇ, 20% ਕੋ ਮੇਨ ਲਾਈਨ ਤੇ ਇੱਕ ਦੋ ਗੱਡੀ ਦਾ ਅਸਰ ਪਊਗਾ। ਔਰ ਜਿਵੇਂ ਸਰਕਾਰ ਦਾ ਰਵੱਈਆ ਅਸੀਂ ਦੇਖ ਰਹੇ ਗੁਰਦਾਸਪੁਰ ਦੇ ਵਿੱਚ ਆਗੂਆਂ ਦੇ ਘਰਾਂ 'ਚ ਵੜ ਰਹੀ ਆ, ਜਿਵੇਂ ਮੁਹਾਲੀ ਦੇ ਵਿੱਚ SHO phone ਕਰ ਰਹੇ ਵੀ ਤੁਸੀਂ ਸ਼ੰਭੂ ਨਾ ਜਾਇਓ, ਜਿਵੇਂ ਸੰਗਰੂਰ ਦੇ ਵਿੱਚ ਦਿਖ ਰਿਹਾ, ਜਿਵੇਂ ਹੋਰਨਾਂ ਥਾਵਾਂ ਤੇ ਵੀ, ਤਰਨਤਾਰਨ ਦੇ ਵਿੱਚ ਵੀ ਜੋ ਸਰਕਾਰ ਦਾ ਰਵੱਈਆ ਨਜ਼ਰ ਆ ਰਿਹਾ ਹੈਗਾ ਵਾ। ਸੋ ਇਹ ਪੀਸਫੁਲੀ ਅੰਦੋਲਨ ਨੂੰ ਕੁਚਲਣ ਦਾ ਹੈਗਾ ਵਾ, ਠੀਕ ਹੈ ਜੀ। ਇਸ ਕਰਕੇ ਸਰਕਾਰ ਦੇ ਇਸ ਰਵੱਈਏ ਦੀ ਔਰ ਸਰਕਾਰ ਦੇ ਇਸ ਤਰੀਕੇ ਦੀ ਅਸੀਂ ਨਿੰਦਿਆ ਕਰਦੇ ਹਾਂ। ਜੇ ਭਗਵੰਤ ਮਾਨ ਸਰਕਾਰ ਵਾਕਿਆ ਸੁਹਿਰਦ ਹੁੰਦੀ ਤਾਂ ਬਿਜਲੀ ਸੋਧ ਬਿੱਲ 2025 ਦੇ ਖਰੜੇ ਨੂੰ ਰੱਦ ਕਰਾਉਣ ਲਈ ਉਹ ਕਹਿੰਦੀ ਵੀ ਅਸੀਂ ਤੁਹਾਡੇ ਨਾਲ ਆ, ਠੀਕ ਹੈ, ਅਸੀਂ ਇਹਦੇ ਵਿਰੁੱਧ ਮਤਾ ਵੀ ਪਾਸ ਕਰਦੇ ਹਾਂ, ਕੇਂਦਰ ਦੀਆਂ ਨੀਤੀਆਂ ਨਾਲ ਅਸੀਂ ਸਹਿਮਤ ਨਹੀਂ ਹੈਗੇ, ਕਿਉਂਕਿ ਬਿਜਲੀ ਸੋਧ ਬਿੱਲ ਵਾਲੇ ਮਸਲੇ ਤੇ ਇਹ ਸਾਰਾ ਐਕਸ਼ਨ ਸੀਗਾ ਹੈਗਾ ਔਰ ਪ੍ਰੀਪੇਡ ਮੀਟਰਾਂ ਦੇ ਉੱਤੇ। ਪਰ ਸਰਕਾਰ ਦਾ ਜ਼ਬਰ ਵਿਰੋਧੀ ਰਵੱਈਆ ਅਜੇ ਤੱਕ ਸਾਹਮਣੇ ਆ ਰਿਹਾ। ਅਸੀਂ ਪੂਰੇ ਪੰਜਾਬੀਆਂ ਨੂੰ ਇਸ ਜ਼ਬਰ ਦੇ ਰਵੱਈਏ ਦੇ ਖਿਲਾਫ ਡਟਣ ਦੀ ਅਪੀਲ ਕਰਦੇ ਹਾਂ।
ਅੱਗੇ ਵਧਾਂਗੇ ਤਾਂ ਵੀਜ਼ਾ ਦੇਣ ਤੋਂ ਪਹਿਲਾਂ ਅਮਰੀਕਾ ਸੋਸ਼ਲ ਮੀਡੀਆ ਪ੍ਰੋਫਾਈਲਾਂ ਦੀ ਜਾਂਚ ਕਰੇਗਾ। ਜੀ ਹਾਂ, ਬੇਹੱਦ ਅਹਿਮ ਖਬਰ ਹੈ, ਖਾਸ ਤੌਰ ਤੇ ਜਿਹੜੇ ਅਮਰੀਕਾ ਜਾਣ ਦੇ ਚਾਹਵਾਨ ਨੇ ਉਹਨਾਂ ਦੇ ਲਈ। ਔਰ ਅਮਰੀਕਾ ਦੇ ਦੱਸਦੇ ਕਿ H1B visa ਤੇ H4 visa ਨੂੰ ਲੈ ਕੇ ਨਵੇਂ ਨਿਯਮ ਜਿਹੜੇ ਨੇ ਉਹ ਸਾਹਮਣੇ ਆਏ ਨੇ ਔਰ H1B visa apply ਕਰਨ ਵਾਲਿਆਂ ਦੇ ਲਈ ਨਵੇਂ ਨਿਰਦੇਸ਼ ਜਾਰੀ ਕੀਤੇ ਗਏ ਨੇ। ਬਿਨੈਕਾਰਾਂ ਨੂੰ ਸੋਸ਼ਲ ਮੀਡੀਆ ਪ੍ਰੋਫਾਈਲ ਪਬਲਿਕ ਰੱਖਣ ਦੇ ਨਿਰਦੇਸ਼ ਦਿੱਤੇ ਗਏ ਨੇ। ਸੋਸ਼ਲ ਮੀਡੀਆ ਪ੍ਰੋਫਾਈਲ ਜਿਹੜੀ ਹੈ ਜਨਤਕ ਰੱਖਣੀ ਹੋਏਗੀ। H1B visa ਤੋਂ ਪਹਿਲਾਂ ਪ੍ਰੋਫਾਈਲ ਦੀ ਜਾਂਚ ਕੀਤੀ ਜਾਏਗੀ। 15 ਦਸੰਬਰ ਤੋਂ ਨਵੇਂ ਨਿਯਮ ਲਾਗੂ ਹੋਣ ਜਾ ਰਹੇ ਨੇ। ਭਾਰਤ ਦੇ ਟੈਕਨੋਲੋਜੀ ਵਰਕਰ ਤੇ ਡਾਕਟਰ H1B visa ਦੇ ਵੱਡੇ ਲਾਭਪਾਤਰੀ ਨੇ। ਜ਼ਿਕਰਯੋਗ ਇਹ ਵੀ ਹੈ ਕਿ ਪਿਛਲੇ ਦਿਨੀ H1B visa ਨੂੰ ਲੈ ਕੇ ਕਈ ਨਵੇਂ ਨਿਯਮ ਜਿਹੜੇ ਨੇ ਉਹ ਜਾਰੀ ਹੋਏ, ਜਿਸ ਦੇ ਤਹਿਤ H1B visa ਦੀ ਫੀਸ ਨੂੰ $1 ਲੱਖ ਯਾਨੀ ਕਿ ਭਾਰਤੀ ਕਰੰਸੀ ਮੁਤਾਬਕ 90 ਲੱਖ ਰੁਪਏ ਕਰ ਦਿੱਤਾ ਗਿਆ। ਨਾਲੇ ਅਮਰੀਕਾ ਦੇ ਵਿਦੇਸ਼ ਵਿਭਾਗ ਨੇ ਇਹ ਵੀ ਕਿਹਾ ਸੀ ਕਿ H1B visa ਕੋਈ ਹੱਕ ਨਹੀਂ ਸਗੋਂ ਵਿਸ਼ੇਸ਼ ਅਧਿਕਾਰ ਹੈ। ਤਾਂ ਜ਼ਿਕਰਯੋਗ ਇਹ ਵੀ ਹੈ ਕਿ ਜਦੋਂ ਤੁਹਾਡੀ ਸੋਸ਼ਲ ਮੀਡੀਆ ਜਿਹੜੀ ਪ੍ਰੋਫਾਈਲ ਹੈ ਉਸ ਨੂੰ ਅਨਲੌਕ ਰੱਖਣ ਲਈ ਕਿਹਾ ਗਿਆ ਹੈ, ਤਾਂ ਇਸ ਦਾ ਮਤਲਬ ਇਹ ਹੈ ਕਿ ਤੁਹਾਡਾ ਜਿਹੜਾ ਹੈ ਉਹ ਸੋਸ਼ਲ ਦੇ ਵਿੱਚ ਕਿਸ ਤਰੀਕੇ ਦੇ ਨਾਲ ਰਹਿਣਾ ਸਹਿਣਾ ਹੈ ਤੁਹਾਡੀਆਂ, ਕਿਉਂਕਿ ਸੁਭਾਵਿਕ ਤੌਰ ਤੇ ਅੱਜ ਦੇ ਸਮੇਂ ਦੇ ਵਿੱਚ ਹਰ ਕੋਈ ਆਪਣਾ ਡਾਟਾ, ਪਰਸਨਲ ਡਾਟਾ, ਪਰਿਵਾਰ ਦੀਆਂ ਤਸਵੀਰਾਂ ਔਰ ਕੰਟੈਂਟ ਖਾਸ ਤੌਰ ਤੇ ਜਿਹੜਾ ਸ਼ੇਅਰ ਕਰਦਾ ਹੈ, ਜਿਹੜਾ ਕੰਟੈਂਟ ਪਾਉਂਦਾ ਹੈ, ਕੋਈ ਵੀ ਜਿਹੜਾ ਸ਼ਖਸ ਹੈ ਉਹ ਕਿਸ ਤਰੀਕੇ ਦੇ ਨਾਲ ਸੋਚਦਾ ਹੈ, ਉਹ ਸਾਰੀ ਚੀਜ਼ ਉਸ ਤੇ ਨਿਰਭਰ ਕਰਦੀ ਹੈ ਔਰ ਬੇਹੱਦ ਅਹਿਮ ਹੈ ਅੱਜ ਦੇ ਸਮੇਂ ਦੇ ਵਿੱਚ ਤੁਹਾਡਾ ਸੋਸ਼ਲ ਮੀਡੀਆ ਪ੍ਰੋਫਾਈਲ।
ਅੱਗੇ ਵਧਾਂਗੇ। ਉਧਰ ਮੁਅੱਤਲ ਡੀਆਈਜੀ ਹਰਚਰਨ ਸਿੰਘ ਭੁੱਲਰ ਨੇ ਗ੍ਰਿਫਤਾਰੀ ਰੂਟ ਦੀ ਸੀਸੀਟੀਵੀ ਮੰਗੀ ਹੈ। ਸੀਬੀਆਈ ਦੀ ਵਿਸ਼ੇਸ਼ ਅਦਾਲਤ ਦੇ ਵਿੱਚ ਉਹਨਾਂ ਨੇ ਅਰਜ਼ੀ ਦਾਖਲ ਕੀਤੀ ਹੈ। ਡੀਸੀ ਕੰਪਲੈਕਸ ਤੋਂ ਲੈ ਕੇ ਦੱਸਦੇ ਕਿ ਮੋਹਾਲੀ ਸੀਬੀਆਈ ਦਫ਼ਤਰ ਤੱਕ ਦੀ ਸੀਸੀਟੀਵੀ ਮੰਗੀ ਗਈ ਹੈ ਔਰ ਬੇਗੁਨਾਹੀ ਸਾਬਿਤ ਕਰਨ ਦੇ ਲਈ ਇਹ ਰਿਕਾਰਡ ਮੰਗਿਆ ਗਿਆ। ਅਦਾਲਤ ਨੇ ਸੀਬੀਆਈ ਨੂੰ ਜਵਾਬ ਦੇਣ ਦੇ ਲਈ ਨੋਟਿਸ ਜਾਰੀ ਕੀਤਾ ਹੈ। 8 ਦਸੰਬਰ ਨੂੰ ਦੱਸੇ ਕਿ ਮਾਮਲੇ ਦੀ ਸੁਣਵਾਈ ਹੋਏਗੀ। ਇਹ ਵੀ ਦੱਸ ਦਈਏ ਕਿ ਸੀਬੀਆਈ ਨੇ 16 ਅਕਤੂਬਰ ਨੂੰ ਭੁੱਲਰ ਨੂੰ ਉਹਨਾਂ ਦੇ ਡੀਸੀ ਕੰਪਲੈਕਸ ਵਾਲੇ ਦਫ਼ਤਰ ਤੋਂ ਗ੍ਰਿਫਤਾਰ ਕੀਤਾ ਸੀ। ਦੁਪਹਿਰ 12 ਵਜੇ ਦੇ ਕਰੀਬ ਉਹਨਾਂ ਨੂੰ ਹਿਰਾਸਤ 'ਚ ਲਿਆ ਗਿਆ। ਸੀਬੀਆਈ ਦਫ਼ਤਰ ਚੰਡੀਗੜ੍ਹ ਲਿਆਂਦਾ ਗਿਆ। ਭੁੱਲਰ ਨੇ ਕਿਹਾ ਕਿ ਉਹਨਾਂ ਨੂੰ ਫਸਾਉਣ ਦੇ ਲਈ ਸਾਜ਼ਿਸ਼ ਰਚੀ ਗਈ ਹੈ, ਜਿਸ ਦੇ ਕਾਰਨ ਉਹਨਾਂ ਨੇ ਕੁਝ ਸੀਬੀਆਈ ਅਧਿਕਾਰੀਆਂ ਨੇ ਕਾਲ ਡਿਟੇਲ ਦਾ ਉਹਨਾਂ ਦੀ ਰਿਕਾਰਡ ਮੰਗਿਆ। ਉਧਰ ਹਾਈ ਕੋਰਟ ਦਾ ਜ਼ਿਕਰ ਕੀਤਾ ਜਾਵੇ ਤਾਂ ਇਹ ਸਵਾਲ ਕੀਤਾ ਗਿਆ ਕਿ ਆਈਪੀਐਸ ਅਧਿਕਾਰੀ ਕਿਸ ਦਾ ਮੁਲਾਜ਼ਮ ਹੁੰਦਾ ਹੈ। ਰਾਜ ਸਰਕਾਰ ਦੇ ਕੋਲ ਅਨੁਸ਼ਾਸਨੀ ਕਾਰਵਾਈ ਸ਼ੁਰੂ ਕਰਨ ਦੀ ਸ਼ਕਤੀ ਹੈ, ਪਰ ਅੰਤਿਮ ਅਥਾਰਟੀ ਕੌਣ ਹੈ? ਤਾਂ ਭੁੱਲਰ ਦੇ ਵਕੀਲ ਨੇ ਦਲੀਲ ਦਿੱਤੀ ਹੈ, ਉਹ ਪੰਜਾਬ ਦੇ ਕਾਡਰ ਦੇ ਆਈਪੀਐਸ ਅਧਿਕਾਰੀ ਨੇ, ਇਸ ਤਰ੍ਹਾਂ ਸੰਬੰਧਿਤ ਅਥਾਰਟੀ ਪੰਜਾਬ ਹੈ। ਉਹਨਾਂ ਕਿਹਾ ਕਿ ਪੰਜਾਬ ਦੇ ਆਈਏਐਸ ਅਧਿਕਾਰੀ ਫਾਈਲ ਮਨਜ਼ੂਰੀ ਦੇ ਲਈ ਪੰਜਾਬ ਸਰਕਾਰ ਨੂੰ ਭੇਜਦਾ ਹੈ, ਤੁਹਾਨੂੰ ਉਸ ਅਥਾਰਟੀ ਤੋਂ ਮਨਜ਼ੂਰੀ ਲੈਣੀ ਪੈਂਦੀ ਹੈ ਜਿਸ ਅਧੀਨ ਲੋਕ ਸੇਵਕ ਹੈ। ਤਾਂ ਕੁੱਲ ਮਿਲਾ ਕੇ ਆਪਣੇ ਆਪ ਦੇ ਵਿੱਚ ਮਾਮਲਾ ਬੇਹੱਦ ਅਹਿਮ ਹੈ। ਤਾਂ ਸਿੱਧੇ ਤੌਰ ਤੇ ਸੀਸੀਟੀਵੀ ਜਿਹੜੀ ਹੈ ਉਹ ਮੰਗੀ ਗਈ ਹੈ ਔਰ ਮਨੋਜ ਰਾਠੀ ਮੇਰੇ ਸਹਿਯੋਗੀ ਫੋਨ ਲਾਈਨ ਤੇ ਮੌਜੂਦ ਨੇ। ਮਨੋਜ, ਆਪਣੇ ਆਪ ਨੂੰ ਬੇਦੋਸ਼ਾ ਸਾਬਤ ਕਰਨ ਦੇ ਲਈ ਜਿਹੜੀ ਹੈ ਸੀਸੀਟੀਵੀ ਮੰਗੀ ਗਈ ਹੈ, ਜੋ ਹੁਣ ਤੱਕ ਦੀ ਸਾਡੇ ਕੋਲ ਜਾਣਕਾਰੀ ਹੈ। ਹਰਚਰਨ ਸਿੰਘ ਭੁੱਲਰ ਨੇ ਕੀ ਕੁਝ ਤੁਹਾਡੇ ਕੋਲ ਜਾਣਕਾਰੀ ਔਰ ਸੀਸੀਟੀਵੀ ਦਾ ਕੀ ਪੂਰਾ ਖੇਡ ਹੈ?
ਦੇਖੋ ਗੁਰਜੋਤ, ਦੇ ਵਿੱਚ ਕੱਲ ਜਿਹੜੀ ਅਹਿਮ ਸੁਣਵਾਈ ਹੋਈ ਹੈ ਹਰਚਰਨ ਸਿੰਘ ਭੁੱਲਰ ਮਾਮਲੇ ਨੂੰ ਲੈ ਕੇ, ਉਹਦੇ ਵਿੱਚ ਹਾਲਾਂਕਿ ਕੱਲ ਵੀਡੀਓ ਕਾਨਫਰੈਂਸਿੰਗ ਰਾਹੀਂ ਪੇਸ਼ ਕੀਤਾ ਗਿਆ ਸੀਗਾ ਉਹਨਾਂ ਨੂੰ, ਲੇਕਿਨ ਕੋਰਟ ਵੱਲੋਂ ਕਿਹਾ ਗਿਆ ਹੈ ਕਿ 10 ਤਰੀਕ ਨੂੰ ਫਿਜ਼ੀਕਲ ਪੇਸ਼ ਹੋਣਾ ਪਏਗਾ। ਪਹਿਲਾ ਪੁਆਇੰਟ। ਦੂਜਾ ਪੁਆਇੰਟ ਜਿਹੜਾ ਤੁਸੀਂ ਕਹਿ ਰਹੇ ਹੋ ਸੀਸੀਟੀਵੀ ਪ੍ਰੀਜ਼ਰਵ ਕਰਨ ਵਾਸਤੇ, ਇੱਕ ਐਪਲੀਕੇਸ਼ਨ ਉਹਨਾਂ ਦੇ ਵਕੀਲਾਂ ਵੱਲੋਂ ਲਾਈ ਗਈ ਹੈ ਜਿਹਦੇ ਵਿੱਚ ਕਿਹਾ ਗਿਆ ਹੈ ਕਿ ਸੀਸੀਟੀਵੀ ਜਿਹੜੀ ਹੈ ਉਹ ਪ੍ਰੀਜ਼ਰਵ ਕਰਾਈ ਜਾਏ, ਕਿਉਂਕਿ ਜਿਸ ਤਰ੍ਹਾਂ ਦੀ ਕਿਉਂਕਿ ਲਗਾਤਾਰ ਐਲੀਗੇਸ਼ਨ ਲੱਗਦੇ ਨਜ਼ਰ ਆ ਰਹੇ ਨੇ ਕਿ ਜਿਹੜੇ ਉਹਨਾਂ ਦੇ ਵਕੀਲ ਔਰ ਹਰਚਰਨ ਸਿੰਘ ਭੁੱਲਰ ਖੁਦ ਕਿ ਜਿਹੜੀ ਵੀ ਗ੍ਰਿਫਤਾਰੀ ਕੀਤੀ ਹੈ ਸੀਬੀਆਈ ਨੇ ਉਹ ਗਲਤ ਤਰੀਕੇ ਨਾਲ ਕੀਤੀ ਹੈ, ਜਿੱਥੋਂ ਚੱਕਿਆ ਸਵੇਰੇ ਚੱਕਿਆ ਸ਼ਾਮ ਜਿਹਨੂੰ ਅਰੈਸਟ ਪਾਈ, ਆਖਿਰ ਕਾਫੀ ਚੀਜ਼ਾਂ ਦੀ ਧਾਂਦਲੀ ਹੋਈ, ਇਹ ਸਾਰੀ ਚੀਜ਼ਾਂ ਦਾ ਐਲੀਗੇਸ਼ਨ ਜਿਹੜੇ ਹੈਗੇ ਉਹਨਾਂ ਦੇ ਵਕੀਲ ਲਾਉਂਦੇ ਨਜ਼ਰ ਆ ਰਹੇ ਨੇ। ਔਰ ਕੱਲ ਕੋਰਟ ਦੇ ਵਿੱਚ ਇੱਕ ਸੀਸੀਟੀਵੀ ਪ੍ਰੀਜ਼ਰਵ ਕਰਨ ਦੀ ਐਪਲੀਕੇਸ਼ਨ ਲਾਈ ਹੈ ਜਿਹਦੀ ਡੇਟ ਵੀ ਪਈ ਹੈ, ਔਰ ਇਹਦੀ ਸੀਸੀਟੀਵੀ ਪ੍ਰੀਜ਼ਰਵ ਕਰਨ ਦੀ ਐਪਲੀਕੇਸ਼ਨ ਨੂੰ ਲੈ ਕੇ ਉਹਨਾਂ ਦੇ ਵਕੀਲਾਂ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ, ਉਹਦੇ 'ਚ ਲਿਖਿਆ ਗਿਆ ਕਿ ਸੀਸੀਟੀਵੀ ਜਿਹੜੀ ਹੈ ਉਹ ਪ੍ਰੀਜ਼ਰਵ ਕਰਾਈ ਜਾਏ, ਮੁਹੱਈਆ ਕਰਾਈ ਜਾਏ।
ਜੀ
ਜਿੱਥੇ ਜਿੱਥੇ ਸੀਬੀਆਈ ਨੇ ਜਿਹੜਾ ਹੈਗਾ ਉਹਨਾਂ ਨੂੰ ਅਰੈਸਟ ਕੀਤਾ ਹੈ, ਉੱਥੇ ਪਹੁੰਚੀ ਹੈ ਕ੍ਰਿਸ਼ਨ ਸ਼ਾਰਦਾ ਨੂੰ ਲੈ ਕੇ, ਇਹ ਸਾਰੀ ਚੀਜ਼ਾਂ ਦੀ ਜਿਹੜੀ ਸੀਸੀਟੀਵੀ ਹੈ ਉਹ ਸਾਨੂੰ ਪ੍ਰੀਜ਼ਰਵ ਕਰਾਈ ਜਾਏ। ਜੀ
ਠੀਕ ਹੈ, ਸ਼ੁਕਰੀਆ ਮਨੋਜ, ਧੰਨਵਾਦ ਹੈ ਤਮਾਮ ਜਾਣਕਾਰੀ ਲਈ। ਦੇਖਣਾ ਹੋਵੇਗਾ ਸੀਸੀਟੀਵੀ ਨੂੰ ਲੈ ਕੇ ਕੀ ਕੁਝ ਹੋਣਾ ਸੁਣਵਾਈ ਦੇ ਦੌਰਾਨ ਰਹਿੰਦਾ ਹੈ।
ਅੱਗੇ ਵਧਦੇ ਹਾਂ, ਉਧਰ ਮੁੜ ਹਾਈ ਕੋਰਟ ਪਹੁੰਚਿਆ ਹੈ ਐਮਪੀ ਅੰਮ੍ਰਿਤਪਾਲ, ਯਾਨੀ ਕਿ ਮੈਂਬਰ ਪਾਰਲੀਮੈਂਟ ਅੰਮ੍ਰਿਤਪਾਲ ਦੇ ਵੱਲੋਂ ਮੁੜ ਤੋਂ ਹਾਈ ਕੋਰਟ ਦਾ ਰੁਖ ਕੀਤਾ ਗਿਆ। ਤੀਜੀ ਵਾਰ ਜੋ ਐਨਐਸਏ ਲੱਗਿਆ, ਉਸ ਨੂੰ ਚੁਣੌਤੀ ਦਿੱਤੀ ਗਈ ਹੈ। ਅਦਾਲਤ ਤੋਂ ਜਲਦ ਸੁਣਵਾਈ ਦੀ ਮੰਗ ਕੀਤੀ ਗਈ ਹੈ। 17 ਅਪ੍ਰੈਲ 2025 ਤੋਂ ਤੀਜੀ ਵਾਰ ਐਨਐਸਏ ਦੇ ਵਿੱਚ ਵਾਧਾ ਕਰ ਦਿੱਤਾ ਗਿਆ। ਦੱਸ ਦਈਏ ਕਿ ਅਪ੍ਰੈਲ 2023 ਤੋਂ ਖਡੂਰ ਸਾਹਿਬ ਤੋਂ ਸਾਂਸਦ ਅੰਮ੍ਰਿਤਪਾਲ ਐਨਐਸਏ ਦੇ ਤਹਿਤ ਅਸਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹੈ। ਸੰਸਦ ਦੇ ਸਰਦ ਰੁੱਤ ਸੈਸ਼ਨ 'ਚ ਸ਼ਾਮਲ ਹੋਣ ਲਈ ਅੰਮ੍ਰਿਤਪਾਲ ਨੇ ਪੈਰੋਲ ਮੰਗੀ ਸੀ, ਜਿਸ ਦੀ ਸੁਣਵਾਈ ਅਦਾਲਤ ਦੇ ਵਿੱਚ ਚੱਲ ਰਹੀ ਹੈ। ਪਰ ਅਜਿਹੇ ਦੇ ਵਿੱਚ ਹੁਣ ਇਹ ਐਨਐਸਏ ਨੂੰ ਚੁਣੌਤੀ ਦਿੱਤੀ ਗਈ ਹੈ, ਤੀਜੀ ਵਾਰ ਚੁਣੌਤੀ ਦਿੱਤੀ ਗਈ ਹੈ। ਉਸ ਤੋਂ ਪਹਿਲਾਂ ਦੋ ਵਾਰ ਚੁਣੌਤੀ ਜਦੋਂ ਦਿੱਤੀ ਗਈ ਹੈ ਤਾਂ ਉਹ ਚੁਣੌਤੀ ਨੂੰ ਖਾਰਜ ਕਰ ਦਿੱਤਾ ਗਿਆ ਕੋਰਟ ਦੇ ਵੱਲੋਂ। ਹੁਣ ਦੇਖਣਾ ਹੋਏਗਾ ਇਸ ਨੂੰ ਲੈ ਕੇ ਕੀ ਕੁਝ ਰਹੇਗਾ।